ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. 15 ਕਿੱਲਿਆਂ ਦਾ ਮਾਲਕ ਪਿਆਰਜੀਤ ਸਿੰਘ ਉਰਫ ਦੁਸ਼ਮਣਜੀਤ ਸਿੰਘ ਵੱਲੋਂ 50 ਲੱਖ ਜੂਏ ਵਿੱਚ ਹਾਰਨ ਮਗਰੋਂ ਬੁਰੀ ਤਰ੍ਹਾਂ ਮਾਰਿਆ ਆਪਣਾ ਪਿਤਾ ਲਖਵੀਰ ਸਿੰਘ ਬਾਜਾ, ਥਾਣਾ ਮੰਡੀ ਬਰੀਵਾਲਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਥਾਣਾ ਮੰਡੀ ਬਰੀਵਾਲਾ ਨਾਲ ਸੰਬੰਧਿਤ ਬੀਤੇ ਦਿਨੀਂ ਪਿੰਡ ਬਾਜਾ ਮਰਾੜ ਦੇ ਦੋ ਪਿਤਾ ਪੁੱਤਰ ਉੱਪਰ ਹਮਲਾ ਕਰਕੇ ਪਿਤਾ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਅੰਨ੍ਹੇ ਕਤਲ ਕੇਸ ਦੀ ਜ਼ਿਲ੍ਹੇ ਦੇ ਐਸਐਸਪੀ ਅਤੇ ਹੋਰ ਆਲਾ ਅਫਸਰਾਂ ਵੱਲੋਂ 50 ਘੰਟਿਆਂ ਵਿੱਚ ਗੁੱਥੀ ਸੁਲਝਾਉਣ ਦਾ ਖੁਲਾਸਾ ਕੀਤਾ ਗਿਆ ਹੈ ਅਤੇ ਕਤਲ ਕਰਨ ਵਾਲੇ ਮੁੱਖ ਦੋਸ਼ੀ ਨੂੰ ਲਿਆਂਦਾ ਗਿਆ ਮੀਡੀਆ ਸਾਹਮਣੇ। ਇਸ ਸੰਬੰਧੀ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੇ ਦਿਨੀਂ ਪਿੰਡ ਮਰਾੜ ਕਲਾਂ ਦੇ ਦੋ ਪਿਓ ਅਤੇ ਪੁੱਤ ਦਵਾਈ ਲੈਣ ਲਈ ਜਾ ਰਹੇ ਸਨ, ਤਾਂ ਜਦ ਇਹ ਪਿੰਡ ਮਰਾੜ ਕਲਾਂ ਨਜ਼ਦੀਕ ਗਏ ਤਾਂ ਕੁਝ ਵਿਅਕਤੀਆਂ ਵੱਲੋਂ ਕਾਰ ਤੇ ਹਮਲਾ ਕਰਕੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਅਤੇ ਉਸ ਦਾ ਪੁੱਤਰ ਬਚ ਗਿਆ ਅਤੇ ਉਸ ਸਮੇਂ ਪਰਿਵਾਰ ਦੇ ਬਿਆਨਾਂ ਅਨੁਸਾਰ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਗਈ। ਦੂਸਰੇ ਪਾਸੇ ਪੁਲਿਸ ਵੱਲੋਂ ਜਦ ਆਪਣੀ ਤਫਤੀਸ਼ ਕੀਤੀ ਗਈ ਤਾਂ ਇਹ ਮਾਮਲਾ ਸਾਹਮਣੇ ਆਇਆ ਕਿ ਮ੍ਰਿਤਕ ਲਖਵੀਰ ਸਿੰਘ ਦੇ ਲੜਕੇ ਪਿਆਰ ਸਿੰਘ ਨੇ ਬੀਤੇ ਦਿਨੀਂ ਜੂਆ ਖੇਡਣ ਸਮੇਂ 50 ਲੱਖ ਰੁਪਏ ਹਾਰ ਚੁੱਕਿਆ ਸੀ ਅਤੇ ਉਹਨਾਂ ਪੈਸਿਆਂ ਦੀ ਵਾਪਸੀ ਲਈ ਆਪਣੇ ਘਰ ਵਿਖੇ ਇਹ ਝੂਠ ਬੋਲਿਆ ਕਿ ਮੈਂ ਕਿਸੇ ਬਿਜ਼ਨਸ ਵਿੱਚ 50 ਲੱਖ ਰੁਪਏ ਦਾ ਘਾਟਾ ਖਾ ਚੁੱਕਾ ਹਾਂ, ਇਸ ਲਈ ਮੈਨੂੰ ਹੋਰ 50 ਲੱਖ ਰੁਪਏ ਦੀ ਜ਼ਰੂਰਤ ਹੈ ਤਾਂ ਕਿ ਇਸ ਝਗੜੇ ਨੂੰ ਖਤਮ ਕੀਤਾ ਜਾ ਸਕੇ। ਦੂਸਰੇ ਪਾਸੇ ਪਿਆਰਜੀਤ ਦੇ ਪਿਤਾ ਨੇ ਇਸ ਝਗੜੇ ਨੂੰ ਖਤਮ ਕਰਨ ਲਈ ਨਾਲ ਚੰਡੀਗੜ੍ਹ ਜਾ ਕੇ ਪੈਸੇ ਦੇਣ ਲਈ ਘਰੋਂ ਚੱਲ ਪਏ। ਜਦ ਪਿੰਡ ਮਰਾੜ ਕਲਾਂ ਨਜ਼ਦੀਕ ਗਏ ਤਾਂ ਪਿਆਰਜੀਤ ਸਿੰਘ ਨੇ ਆਪਣੇ ਜੂਏ ਵਾਲੀ ਪੋਲ ਖੁੱਲ੍ਹ ਜਾਣ ਤੋਂ ਡਰਦਿਆਂ ਚਾਕੂ ਨਾਲ ਆਪਣੇ ਪਿਤਾ ਉੱਪਰ ਵਾਰ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਨੌਜਵਾਨ ਜਿਸ ਵੱਲੋਂ ਆਪਣੇ ਬਾਪ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਕਾਫੀ ਸ਼ਰਮਨਾਕ ਘਟਨਾ ਹੈ।
ਜਿਹੜਾ ਆਪਣੇ ਬੱਚੇ ਲਈ ਜਿਉਂਦਾ ਕਿ ਇਹ
ਸਤਿ ਸ਼੍ਰੀ ਅਕਾਲ ਜੀ। ਇਹ ਸ਼ਾਂਤ ਇਸ ਵੇਲੇ ਐਸਐਸਪੀ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਤੋਂ ਤੁਹਾਡੇ ਨਾਲ ਤਸਵੀਰਾਂ ਦੇ ਵਿੱਚ ਉਸ ਵਿਅਕਤੀ ਨੂੰ ਦਿਖਾ ਰਿਹਾ ਹਾਂ ਜਿਸ।
ਪੁੱਤ ਜਿਹੜਾ।
ਜੀ ਸਰ, ਜਿਹੜੀ ਇਹ ਘਟਨਾ ਦੇ ਕਾਰਨ ਇੱਕ ਲੋਕਾਂ 'ਚ ਜਿਹੜੀ ਇਹ ਝੂਠੀ ਵਾਰਦਾਤਾਂ ਦਾ ਡਰ ਪੈਦਾ ਹੋ ਗਿਆ, ਉਹਦੇ ਬਾਰੇ ਸਰ ਕੀ ਮੈਸੇਜ ਦਿਓਗੇ ਲੋਕਾਂ ਨੂੰ?
ਮੈਂ ਮੁਕਤਸਰ ਦੇ ਵਾਸੀ ਨੂੰ ਆਸ਼ਵਾਸਨ ਦਵਾਉਣਾ ਚਾਹੁੰਦਾ ਕਿ ਅਸੀਂ ਕੰਪਲੀਟਲੀ ਰੈਡੀ ਹੈਗੇ, ਅਸੀਂ ਕੰਪਲੀਟਲੀ ਐਕਟਿਵ ਹੈਗੇ। ਸਾਡੀ ਨਈ ਅਸੀਂ ਰੈਪਿਡ ਰੂਰਲ ਫੋਰਸ ਵੀ ਐਕਟਿਵ ਕੀਤੀ ਹੈ, ਸਾਡੀ ਪੀਸੀਆਰ ਦਾ ਸਟਰਕਚਰ ਅਗੇਨ ਕ੍ਰੀਏਟ ਕੀਤਾ ਗਿਆ ਹੈ ਟੂ ਬੀ ਵੈਰੀ ਇਫੈਕਟਿਵ। ਤੇ ਇਹਦੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ, ਕੋਈ ਇਸ਼ੂ ਹੁੰਦਾ ਹੈ, ਤੁਹਾਨੂੰ ਲੱਗ ਰਿਹਾ ਲੁੱਟਾਂ ਖੋਹਾਂ ਇੱਥੇ ਜ਼ਿਆਦਾ ਹੋ ਰਹੀਆਂ, ਤੁਸੀਂ ਆਪਣੀ ਗੱਲ ਮੇਰੇ ਤੱਕ ਪਹੁੰਚਾਓ। ਅਸੀਂ ਕੰਪਲੀਟਲੀ ਐਕਟਿਵ ਹੈਗੇ, ਕੋਈ ਵੀ ਗੈਂਗ ਜੋ ਹੈਗੀ ਉਹਨੂੰ ਛੱਡਿਆ ਨਹੀਂ ਜਾਏਗਾ, ਸਾਰੇ ਫੜ ਕੇ ਅੰਦਰ ਦਿੱਤੇ ਜਾਣਗੇ। ਤੇ ਇਸ ਚੀਜ਼ ਲਈ ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੋ ਵੀ ਗੱਲ ਹੈ ਸਾਡੇ ਤੱਕ ਪਹੁੰਚਾਓ, ਅਸੀਂ we will ensure ਕਿ ਉਹਦੇ ਤੇ।
ਜੀ ਟਾਈਗਰ ਪੰਜਾਬ ਨਿਊਜ਼ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਇਸ ਵੇਲੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਦਫ਼ਤਰ ਵਿਖੇ ਮੌਜੂਦ ਹਾਂ, ਜਿੱਥੇ ਕਿ ਪਿਛਲੇ ਦਿਨੀ ਮੰਡੀ ਬਰੀਵਾਲਾ ਦੇ ਥਾਣੇ ਅਧੀਨ ਆਉਂਦੇ ਪਿੰਡ ਬਾਜਾ ਮਰਾੜ ਵਿਖੇ ਇੱਕ ਪਿੰਡ ਮਰਾੜ ਕਲਾਂ ਨਜ਼ਦੀਕ ਮਰਡਰ ਕੀਤਾ ਗਿਆ ਸੀ, ਜੋ ਕਿ ਉਸ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਪੰਜਾਬ ਪੁਲਿਸ ਵੱਲੋਂ ਅਤੇ ਪੂਰੀ ਪੁਲਿਸ ਪ੍ਰਸ਼ਾਸਨ ਵੱਲੋਂ ਮਿਲ ਕੇ ਜਿਹੜਾ ਹੈ ਕਿ 55 ਘੰਟਿਆਂ ਵਿੱਚ ਇਹਦਾ ਮਸਲਾ ਜਿਹੜਾ ਸੀ ਉਹਦੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ ਕਿ ਜੇ ਕਿ ਵੱਖ-ਵੱਖ ਪੱਤਰਕਾਰਾਂ ਵੱਲੋਂ ਕਈ ਤਰ੍ਹਾਂ ਦੀਆਂ ਖਬਰਾਂ ਫੈਲਾਈਆਂ ਗਈਆਂ, ਪਰ ਜਿਹੜੀ ਸੱਚਾਈ ਸਾਹਮਣੇ ਆਈ ਉੱਭਰ ਕੇ ਇਹ ਆਈ ਹੈ ਕਿ ਪਿਆਰ ਸਿੰਘ ਸਨ of Lakhvir Singh ਮਿਰਤੂ ਦਾ ਮੁੰਡਾ ਜਿਹੜਾ ਸੀ ਕਿ ਉਹਨੇ ਕਿਸੇ ਜੂਏ ਦੇ ਵਿੱਚ ਆਪਣੀ ਪ੍ਰਾਪਰਟੀ ਹਾਰ ਲਈ ਸੀ। ਇਸ ਕਰਕੇ ਉਹ 50-60 ਲੱਖ ਰੁਪਈਆ ਜਿਹੜਾ ਉਹ ਦੇਣ ਵਾਸਤੇ ਤਰਲੋ ਮੱਛੀ ਹੋਇਆ ਫਿਰਦਾ ਸੀ। ਕਈ ਦਿਨਾਂ ਤੋਂ ਲੈ ਕੇ ਉਹ ਆਪਣੇ ਪਰਿਵਾਰ ਦੇ ਵਿੱਚ ਕਹਿ ਰਿਹਾ ਸੀ। 50 ਲੱਖ ਦਾ ਬੰਦੋਬਸਤ ਨਾ ਹੁੰਦਾ ਵੇਖ ਕੇ ਜਦੋਂ ਘਰ ਵਾਲਿਆਂ ਨਾਲ ਰਾਏ ਮਸ਼ਵਰਾ ਕੀਤਾ, ਉਸ ਤੋਂ ਨਾ ਹੱਲ ਹੁੰਦਾ ਦੇਖ ਕੇ ਇਹਨਾਂ ਨੇ ਆਪਣੇ ਪਿਓ ਨੂੰ ਉਸ ਜਗ੍ਹਾ ਵੱਲ ਲਿਜਾ ਰਿਹਾ ਸੀ ਕਿ ਜਿੱਥੇ ਜਿੱਥੇ ਕਰਜ਼ਾ ਦੇਣਾ ਸੀ ਚੰਡੀਗੜ੍ਹ ਕਿਤੇ ਜੂਏ 'ਚ ਹਾਰੀ ਜਗ੍ਹਾ ਤੇ। ਤੇ ਇਸ ਜਗ੍ਹਾ ਨੂੰ ਲੈ ਕੇ ਪਤਾ ਨਹੀਂ ਮਨ ਦੇ ਵਿੱਚ ਕੀ ਆਈ, ਪੁੱਤਰ ਵੱਲੋਂ ਹੀ ਹਮਲਾ ਕਰਕੇ ਪਿੰਡ ਮਰਾੜ ਕਲਾਂ ਤੋਂ ਜਾਣ ਵਾਲੀ ਲਿੰਕ ਸੜਕ ਖਾਰੇ ਦੇ ਲਿੰਕ ਫਾਟਕ ਦੇ ਉੱਤੇ ਜਾ ਕੇ ਇਸ ਨੇ ਆਪਣੇ ਮਨਸੂਬੇ ਨਾਲ ਇੱਕ ਸਰੀਰ ਦਾ ਬਹੁਤ ਬਲੀ ਤਕੜਾ ਹੋਣ ਕਰਕੇ ਆਪਣੇ ਹੀ ਫਾਦਰ ਦੇ ਉੱਤੇ ਹਮਲਾ ਕਰਕੇ ਜਿਹੜੀ ਕਿਰਚ ਸੀ ਆਦਿ ਵਗੈਰਾ ਪੁਲਿਸ ਵੱਲੋਂ ਅਜੇ ਪੇਸ਼ ਕਰਨੀ ਬਾਕੀ ਆ, ਤੇ ਉਸ 'ਤੇ ਹਮਲਾ ਕਰਕੇ ਮਾਰ ਕੇ ਮਗਰੋਂ ਗੱਡੀ ਦੀ ਤੋੜ ਭੰਨ ਜਿਹੜੀ ਸੀ ਉਹ ਕਰਕੇ ਤੇ ਕਾਨੂੰਨ ਅਤੇ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਲਈ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ, ਜੋ ਕਿ ਪੂਰੀ ਤਰ੍ਹਾਂ ਪੁਲਿਸ ਵੱਲੋਂ ਇਸ ਖੁਲਾਸਾ ਕੀਤਾ ਗਿਆ ਹੈ ਕਿ ਪਿਓ ਦਾ ਕਤਲ ਪੁੱਤ ਵੱਲੋਂ ਹੀ ਕੀਤਾ ਗਿਆ ਹੈ। ਅੱਗੋਂ ਵਾਲੀ ਜਿਹੜੀ ਕਾਨੂੰਨੀ ਕਾਰਵਾਈ ਹੈ, ਪ੍ਰਕਿਰਿਆ ਹੈ, ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਕਿਸ ਕਿਸ ਕਾਰਨ ਕਰਕੇ, ਕਿਸ ਕਿਸ ਵਜ੍ਹਾ ਨਾਲ, ਕਿਸ ਕਿਸ ਹਥਿਆਰ ਦੇ ਨਾਲ ਇਹਦਾ ਕਤਲ ਕੀਤਾ ਗਿਆ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।